ਸਤਨਾਕ ਸ਼੍ਰੀ ਵਾਹਿਗੁਰੂ ਸਾਹਿਬ ਜੀ ਟੋਡੀ ਮਹਲਾ 5 ਸਤ ਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੋਪਾ चिंत लमारी रह आवर सोच दूजी ठहर हार पियो तो दुआरी लेखा छोड़ेख है हम निर्गुन लहो अारी सद बख सु मेहरबान ਸਬਨਾ ਦੇ ਅਦਾਰੀ ਨਾਨਕ ਦਾਸ ਸੰਤ ਪਾਛ ਪਰਿਓ ਰੱਖ ਲੈ ਹੋ ਇਹ ਬਾਰੀ ਸਤਿਬਖ ਸੰਦ ਸਦਾ ਮਿਹਰਬਾਨਾ ਸਬਨਾ ਦੇ ਅਦਾਰੀ ਨਾਨਕ ਦਾਸ ਸੰਤ ਪਾਛ ਪਰਿਓ ਰਾਖ ਲੈ ਹੋ ਇਹ ਵਾਰੀ ਟੋਡੀ ਮਹਲਾ ਪੰਜਵਾਂ ਸਤਿਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੋਪਾਰ ਚਿੰਤਾ ਲਾਹ ਹਮਾਰੀ ਰਹਾਓ ਆਵਰਨਾ ਸੁਚੈ ਦੁਜੀ ਠਹਰ ਹਰ ਪਰੋ ਤੋ ਦਵਾਰੀ ਲੇਖਾ ਛੋੜ ਅਲੇਖਾ ਛੁਟ ਹੈ ਹਮ ਨਿਰਗੁਨ ਲਹਿ ਹੁ ਬਾਰੇ ਸਾਜ ਬਖ ਸੰਦ ਸਦਾ ਮਹਿਰਵਾਨਾ ਸਭਨਾ ਦੇ ਅਦਾਰੀ ਨਾਨਕ ਦਾਸ ਸੰਤ ਪਾਛ ਪਰਿਓ ਰੱਖ ਲੈ ਹੋ ਇਹ ਵਾਰੀ ਸਾਜ ਬਖ ਸੰਦ ਸਦਾ ਮਿਹਰਬਾਨਾ ਸਦਨਾ ਦੇ ਅਦਾਰੇ ਨਾਨਕ ਦਾਸ ਸੰਤ ਪਾਛ ਪਰਿਓ ਰੱਖ ਲੈ ਹੋ ਇਹ ਵਾਰੀ ਟੋਡੀ ਮਹਲਾ 5 ਵਾ ਸਤ ਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੋ ਪਾ ਚਿੰਤਾ ਲਾਹ ਹਮਾਰੀ ਰਹਾ ਆਵਰਨ ਸੁਜੈ ਦੁਜੀ ਠਹਿਰ ਹਰ ਪਰਿਉਤ ਤੋ ਦੁਆਰੀ ਲੇਖਾ ਛੋੜ ਅਲੇਖਾ ਛੁਟ ਹੈ ਹਮ ਨਿਰਗੁਨ ਲਹਿਾਰ ਉਬਾਰੀ ਸਾਜ ਬਖ ਸੰਦ ਸਦਾ ਮਹਿਰਵਾਨਾ ਸਭਨ ਦੇ ਅਦਾਰੀ ਨਾਨਕ ਦਾਸ ਸੰਤ ਪਾਛੇ ਪਰਿਓ ਰੱਖ ਲੈ ਹੋ ਇਹ ਵਾਰੀ ਸਾਦ ਬਖ ਸੰਦ ਸਦਾ ਮਿਹਰਬਾਨਾ ਸਦਨਾ ਦੇ ਅਦਾਰੇ ਨਾਨਕ ਦਾਸ ਸੰਤ ਪਾਛੇ ਪਰਿਓ ਰੱਖ ਲੈ ਹੋ ਇਹ ਵਾਰੀ ੋਡੀ ਮਹਲਾ ਪੰਜਵਾਂ ਸਤਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੋਪਾਰ ਚਿੰਤਾ ਲਾਹ ਹਮਾਰੀ ਰਹਾਵ ਆਵਰਨ ਸੁਜੈ ਦੁਜੀ ਠਹਿਰ ਹਰ ਪਰਿਉਤ ਤੋ ਦੁਆਰੀ ਲੇਖਾ ਛੋੜ ਅਲੇਖਾ ਛੁਟ ਹੈ ਹਮ ਨਿਰਗੁਨ ਲਹਾ ਬਾਰੀ ਸਾਜ ਬਖ ਸੰਦ ਸਦਾ ਮਿਹਰਵਾਨਾ ਸਭਨਾ ਦੇ ਅਦਾਰੀ ਨਾਨਕ ਦਾਸ ਸੰਤ ਪਾਛ ਪਰਿਓ ਰੱਖ ਲੈ ਹੋ ਇਹ ਵਾਰੀ ਸਾਦ ਬਖ ਸੰਦ ਸਦਾ ਮਿਹਰਬਾਨਾ ਸਦਨਾ ਦੇ ਅਦਾਰੇ ਨਾਨਕ ਦਾਸ ਸੰਤ ਪਾਛ ਪਰਿਓ ਰੱਖ ਲੈ ਹੋ ਇਹ ਵਾਰੀ ਟੋਡੀ ਮਹਲਾ ਪੰਜਵਾਂ ਸਤਿਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੋ ਪਾਰ ਚਿੰਤਾ ਲਾਹ ਹਮਾਰੀ ਰਹਾਵ ਆਵਰ ਨਾ ਸੁਜੈ ਦੁਜੀ ਠਹਿਰ ਹਰ ਪਰਉਤੋ ਦੁਆਰੀ ਲੇਖਾ ਛੋੜ ਅਲਿਖੈ ਛੁਟ ਹੈ ਹਮ ਨਿਰਗੁਨ ਲਹਿਾਰ ਉਬਾਰੀ ਸਾਜ ਬਖ ਸੰਦ ਸਦਾ ਮਿਹਰਵਾਨਾ ਸਭਨ ਦੇ ਅਦਾਰੀ ਨਾਨਕ ਦਾਸ ਸੰਤ ਪਾਛੇ ਪਰਿਓ ਰੱਖ ਲੈ ਹੋ ਇਹ ਵਾਰੀ ਸਾਦ ਬਖ ਸੰਦ ਸਦਾ ਮਿਹਰਬਾਨਾ ਸਦਨਾ ਦੇ ਅਦਾਰੇ ਨਾਨਕ ਦਾਸ ਸੰਤ ਪਾਛੇ ਪਰਿਓ ਰੱਖ ਲੈ ਹੋ ਇਹ ਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ